ਹੁਣ ਆਪਣੇ ਵੀਰ ਹਰਜੀਤ ਦੇ ਫਾਰਮ ਤੋਂ ਹੋ ਕੇ, ਬੜੇ ਦਿਨਾਂ ਦਾ ਸੱਦਣ ਡਿਆ ਸੀ, ਹੋ ਕੇ ਉੱਥੋਂ ਆਣ ਕੇ ਤੇ ਹੁਣ ਅਸੀਂ ਇੱਕ ਵਾਰ ਚੱਲੇ ਆਂ ਫੇਰ ਪਾਰ ਰੋਟੀਆਂ ਲੈ ਕੇ ਬੰਦਿਆਂ ਦੀਆਂ। ਆਪਣਾ ਵੀਰ ਲੈਂਬਰ ਸਪਰੇਅ ਕਰਨ ਡਿਆ ਵਾ। ਬਚਾ ਕੇ, ਬਚਾ ਕੇ। ਝੋਨਾ ਨਾ ਲੂੰਦੀ। ਆਉਣਾ ਮੈਂ, ਬੰਦੇ ਉਡੀਕਣ ਡਏ ਕੰਢੇ ਤੇ। ਤੇ ਹੁਣ ਅਸੀਂ ਉੱਥੇ ਚੱਲੇ ਆਂ। ਤੇ ਆਹ ਵੇਖੋ ਮੰਡ ਦਾ ਹਾਲ, ਏਦਾਂ ਟਿੱਬੇ ਬੱਝ ਗਏ ਰੇਤਾ ਦੇ। ਉਸ ਤਰ੍ਹਾਂ ਹੁਣ ਤੇ ਬਹੁਤ ਵਧੀਆ ਫਸਲ ਹੋਣ ਡੈ ਪਈ ਆ, ਪੱਧਰ ਪੁੱਧਰ ਕਰ ਲਿਆ ਵਾ। ਮਹਾਰਾਜ ਕਿਰਪਾ ਰੱਖੇ ਬਾ। ਗੱਫਾ ਪਾਣੀ ਤਿਆਰ। ਹੁਣ ਦੁਪਹਿਰ ਲੱਗੀ ਆ, ਮੁੰਡੇ ਕੱਖ ਕੁੱਖ ਕੱਢਦੇ, ਹੁਣ ਘੜੀ ਰੈਸਟ ਮਾਰਨਗੇ। 1 ਵੱਜ ਗਏ, 3 ਵਜੇ ਤੱਕ ਰੈਸਟ ਮਾਰ ਕੇ। ਇਹ ਬੰਦੇ ਆਪਣੇ ਨਾਲ ਪੱਕੇ ਹੁੰਦੇ ਆ ਮਹੀਨਿਆਂ ਦੇ। ਤੇ ਕਰਕੇ ਹੁਣ ਸਾਰਾ।
ਪੈਸੇ ਤੇ ਚੱਲਦਾ ਫਿਲਮਾਂ, ਹੋਰ ਕਿਸ ਤਰ੍ਹਾਂ ਥੋੜ੍ਹੀ ਥੋੜ੍ਹੀ ਚੱਲਦਾ ਹੋਵੇ।
ਤੇ ਦੁਪਹਿਰੇ ਦਾਲ ਨਾਲ ਬੜੀਆਂ ਸਵਾਦ ਲੱਗਦੀਆਂ ਨਾ।
ਦੁਪਹਿਰੇ ਕੋਈ ਲੂਣ ਨਾਲ ਖਾ ਲਾ ਤਾਂ ਨਹੀਂ ਲੱਗਦੀਆਂ।
ਕੀ ਚੱਕਰ ਹੋਊ ਇਹ?
ਚੱਕਰ ਆਪਣਾ ਟਾਈਮ ਲੰਘ ਜਾਂਦਾ।
ਮੌਸਮ ਠੰਡਾ ਹੋ ਗਿਆ ਜੀ ਇਸ ਤਰ੍ਹਾਂ। ਇੱਧਰਲੇ ਪਲਾਟ ਦੇ ਵਿੱਚ ਆਪਣੇ ਇੱਧਰਲੀ ਸਾਈਡ ਗੰਦ ਨਿਕਲ ਗਿਆ ਸਾਰਾ। ਬਹੁਤ ਝੋਨਾ ਸਾਫ਼ ਸੁਥਰਾ ਦਿਖਦਾ। ਇਹੋ ਜਿਹੇ ਰਾਹਾਂ ਵਿੱਚ ਦੀ ਲੰਘ ਕੇ ਕਈ ਵਾਰ ਜਾਣਾ ਪੈਂਦਾ ਮੰਡ ਦੇ ਵਿੱਚ। ਵੇਖੋ। ਇਹ ਦਰਿਆ ਤੇ ਬੰਨ੍ਹ ਲਾਇਆ ਵੀ ਜਿਹੜਾ ਪਾਣੀ ਆ ਜ਼ਮੀਨ ਦੇ ਅੰਦਰ ਐਂਟਰ ਨਾ ਕਰੇ। ਆਹ ਬਿਆਸ ਦਰਿਆ ਵਗਦਾ ਆਪਣਾ ਨਾਲ ਹੀ।
ਗੰਦ ਗੁੰਦ ਨਿਕਲ ਗਿਆ ਝੋਨੇ ਦੇ ਵਿੱਚੋਂ ਸਾਰਾ। ਬਹੁਤ ਸੋਹਣਾ ਝੋਨੇ ਨੇ ਗਰੋਥ, ਬਿਮਾਰੀ ਸ਼ੁਮਾਰੀ ਕੋਈ ਨਹੀਂ। 110 ਝੋਨਾ ਸਾਰਾ ਆਪਣਾ। ਮੀਂਹ ਦਾ ਕਾਫੀ ਪਾਣੀ ਹੋ ਗਿਆ, ਮੋਟਰਾਂ ਮਾਟਰਾਂ ਲਾ ਤੀਆਂ ਸੇਮ ਵਾਲੀਆਂ, 8 ਘੰਟੇ ਵਾਲੀਆਂ ਅੱਜ। ਤੇ ਚਲੋ ਕੁਛ ਨਾ ਕੁਛ ਪਾਣੀ ਨਿਕਲ ਜੂਗਾ। ਪਹਿਲਾਂ ਵੀ ਨਾਲ ਗੇੜਾ ਮਾਰਨ ਜਾਂਦੇ ਆ। ਤੇ ਅੱਜ ਵੇਖ ਕੇ ਆਏ ਆ ਵੀ ਕੋਈ ਬਿਮਾਰੀ ਜਾਂ ਕੁਛ ਨਹੀਂ, ਬਹੁਤ ਮਾਲਕ ਦੀ ਕਿਰਪਾ। ਮੌਸਮ ਵੀ ਚਲੋ ਵਧੀਆ ਵਾ। ਪਿੱਛੇ ਜਿਹੇ ਤੇ ਹੋ ਗਈ ਪੱਤਾ ਲਵੇਟ ਦੀ ਸ਼ਿਕਾਇਤ, ਪਰ ਨਹੀਂ, ਬਹੁਤ ਸੋਹਣੀ ਗਰੋਥ ਝੋਨੇ ਦੀ ਵੀ। ਬਹੁਤ ਕਿਰਪਾ ਮਾਲਕ ਦੀ। ਮਹਾਰਾਜ ਝੋਨਾ ਵਧੀਆ ਕਰੇ, ਸਾਰਿਆਂ ਨੂੰ ਠੰਡ ਵਰਤਾਵੇ ਇਲਾਕੇ ਦੇ ਵਿੱਚ। ਇਸ ਵਾਰ ਝੋਨਾ ਹੋ ਜੇ। ਚਲੋ ਐਤਕੀਂ ਸ਼ਾਇਦ ਕਰ ਜੇ ਕਿਰਪਾ ਮਾਲਕ। ਹਾਂ ਬਬਲੂ। ਅੱਜ ਕਿਸਾਨ ਵੀਰੋ ਤੁਹਾਨੂੰ ਦਿਖਾਉਣਾ, ਸ਼ਾਮਾਂ ਦਾ ਟਾਈਮ ਹੋ ਗਿਆ ਤੇ ਆਪਾਂ ਆਂਹਦੇ ਨਹੀਂ ਹੁੰਦੇ ਵੀ ਮੱਕੜੀ, ਜਦੋਂ ਝੋਨੇ ਦੇ ਉੱਤੇ ਮੱਕੜੀ ਬਹਿਣ ਡੈ ਪਈ, ਸਮਝ ਲਓ ਵੀ ਮੌਸਮ ਵੀ ਬਦਲ ਗਿਆ ਤੇ ਆਪਣਾ ਮਿੱਤਰ ਕੀੜਾ ਜਿਹੜਾ ਵੀ ਆਪਾਂ ਜ਼ਿਆਦੀਆਂ ਸਪਰੇਆਂ ਕਰਨ ਦੇ ਨਾਲ ਇਹਨੂੰ ਖਤਮ ਕਰ ਦਿੰਦੇ ਆ। ਇਹ ਆਪਣੇ ਪੱਤਾ ਲਵੇਟ ਵਾਲੀ ਸੁੰਡੀ ਜਾਂ ਹੋਰ ਵੀ ਕਈ ਕੀੜਿਆਂ ਨੂੰ ਜਿਹੜਾ ਵਾ ਆਪਣੀ ਫਸਲ ਤੋਂ ਦੂਰ ਰੱਖਦਾ ਵਾ। ਤੇ ਅੱਜ ਮੈਂ ਹੁਣ ਤਰੇਲ ਵੀ ਬਹੁਤ ਪੈਣ ਡੈ ਪਈ। ਆਵੇ ਤੁਹਾਨੂੰ ਮੈਂ ਦਿਖਾਉਣਾ, ਵੇਖੋ, ਆਹ ਮਿੱਤਰ ਕੀੜਿਆਂ ਨੇ ਆਪਦੇ ਜਾਲ ਪਾਉਣੇ ਵੀ ਸ਼ੁਰੂ ਕਰਤੇ। ਇੱਥੇ ਤੁਹਾਨੂੰ ਜਾਲ ਹੁਣ ਆਹ ਵੇਖੋ ਤੇ ਕਿੱਡੀ ਸੋਹਣੀ ਤੁਪਕੇ ਜਿਹੜੇ ਆ ਬੂੰਦਾਂ ਪਾਣੀ ਦੀਆਂ ਝੋਨੇ ਦੇ ਉੱਤੇ ਆਈਆਂ ਪਈਆਂ। ਯਾਰ ਚਲੋ ਮੇਰੇ ਹਿਸਾਬ ਨਾਲ ਤੇ ਜੋ ਜ਼ਿੰਦਗੀ ਦਾ ਹੁਣ ਸਕੂਨ ਆ ਨਾ, ਇੱਥੇ ਹੀ ਆ। ਆਹ ਵੇਖੋ ਕਿੱਡੀ ਸ਼ਾਂਤੀ ਤੇ ਚਿੜੀਆਂ ਦੀ, ਤੋਤਿਆਂ ਦੀ ਆਵਾਜ਼ ਤੇ ਕਿੱਡਾ ਸੋਹਣਾ ਮੌਸਮ। ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਨੂੰ ਨਸੀਬ ਹੋਵੇ ਇਹ ਅੱਜ ਆਪਣੇ ਫਾਰਮ ਤੇ। ਹੋਰ ਵੀਰ ਜੀ ਸਾਰੇ ਠੀਕ ਠਾਕ? ਅੱਜ ਤੁਹਾਡੇ ਨਾਲ ਗੱਲ ਕਰਨੀ ਵੀ ਆਪਣੇ ਹੁਣ ਸਬਸਿਡੀਆਂ ਬਹੁਤ ਆ ਗਈਆਂ ਵਾਂ। ਕੋਈ 10 ਲੱਖ ਤੋਂ ਲੈ ਕੇ 50 ਲੱਖ ਤੱਕ ਜਿੰਨੇ ਜਿੰਨੇ ਵੀਰ ਨੇ ਸਬਸਿਡੀਆਂ ਲੈਣੀਆਂ, ਆਪਣੇ ਉਹ ਥਿੰਦ ਮਸ਼ੀਨਰੀ ਵਾਲੇ ਵੀਰ ਆ, ਉਹਨਾਂ ਦੀ ਦੁਕਾਨ ਤੇ ਜਾ ਕੇ ਸਬਸਿਡੀਆਂ ਭਰ ਦਿਓ, ਤਾਂ ਜੋ ਆਪਾਂ ਸਬਸਿਡੀਆਂ ਦਾ ਫਾਇਦਾ ਲੈ ਚੁੱਕੀਏ।
ਤੇ ਅੱਜ ਮੈਂ ਇੱਕ ਹੋਰ ਗੱਲ ਕਰਨੀ ਮੇਰਾ ਵੀਰ, ਅੱਗੇ ਵੀ ਇੱਕ ਸੰਧੂ ਜਾਰਡਨ ਵਾਲੇ ਵੀਰ ਗੱਲ ਕਰਦੇ ਸੀ ਵੀ ਡਾਈ ਖਾਦ ਤੋਂ। ਮੈਨੂੰ ਵੀ ਅੱਜ ਇੱਕ ਵੀਰ ਨੇ ਫੋਨ ਲਾਇਆ ਵੀ ਭਾਜੀ ਤੁਸੀਂ ਤੇ ਡਾਈ ਖਰੀਦ ਲਈ ਹੋਣੀ ਆ। ਨਹੀਂ ਵੀਰ, ਅਜੇ ਡਾਈ ਆਪਾਂ ਨਹੀਂ ਖਰੀਦੀ। ਵਾਕਿਆ ਸਹੀ ਗੱਲ ਆ, ਜਦੋਂ ਆਪਾਂ ਇੱਦਾਂ ਕਰ ਦਿੰਦੇ ਆ ਨਾ ਵੀ ਮਿਲਦੀ ਨਹੀਂ, ਮਿਲਦੀ ਨਹੀਂ, ਜਿਹੜੇ ਵੱਡੇ ਮਗਰਮੱਛ ਆ ਉਹ ਡਾਈ ਖਾਦ ਨੂੰ ਰੱਖ ਲੈਂਦੇ ਆ, ਤਾਂ ਜੋ ਮਹਿੰਗੀ ਹੋ ਸਕੇ ਤੇ ਨਾਲ ਉਹ ਜੋ ਵੀ ਸੀਜ਼ਨ ਦਾ ਗੰਦ ਪੇਲਾ ਜਾਂ ਜਿਹੜਾ ਵਧਿਆ ਘਟਿਆ, ਜਿਹੜਾ ਕਿਸੇ ਨੇ ਨਹੀਂ ਖਰੀਦਿਆ, ਤੇ ਉਹ ਫਿਰ ਡਾਈ ਦੇ ਨਾਲ ਦੇਈ ਜਾਂਦੇ ਆ। ਇਸ ਕਰਕੇ ਮੇਰੇ ਵੀਰ ਕਾਹਲੇ ਨਾ ਪਓ, ਅਜੇ ਬਥੇਰਾ ਆਪਣੇ ਕੋਲ ਟਾਈਮ ਆ। ਅਜੇ ਝੋਨੇ ਵੱਢਣੇ, ਮੁੜ ਕੇ ਆਪਾਂ ਪੈਲੀਆਂ ਵਾਹੁਣੀਆਂ, ਅਜੇ 2-2.5 ਮਹੀਨੇ ਹਿਸਾਬ ਨਾਲ ਆਪਣੇ ਕੋਲ ਪਏ ਆ। ਤੇ ਕਾਹਲੇ ਨਾ ਪਓ, ਨਾਲ ਉਹ ਸਮਾਨ ਬਹੁਤ ਦਿੰਦੇ, ਮੈਂ ਪਤਾ ਕੀਤਾ ਸੀ। ਤੇ ਜੇ ਜਿੰਨਾ ਆਪਾਂ ਕਾਹਲੇ ਪਵਾਂਗੇ ਤੇ ਓਨਾ ਆਪਣਾ ਨੁਕਸਾਨ ਹੀ ਆ। ਹੁਣ ਜੋ ਵੀ ਦੁਕਾਨਾਂ ਵਾਲਿਆਂ ਨੇ ਵੀ ਇੱਦਾਂ ਹੀ ਕਰਨਾ ਵੀ ਜਿਹੜਾ ਨਾਲ ਡਾਈ ਦੇ ਨਾਲੇ ਤੇ ਪੈਸੇ ਨਗਦ ਲੈਣ ਡਏ ਹੁਣ, ਤੇ ਨਾਲੇ ਨਾਲ ਉਹ ਗੰਦ ਪਿਲ ਜਿਹਾ ਬੜਾ ਦੇਣ ਡਏ, ਜਿਹੜਾ ਐਵੇਂ ਵਾਧੂ ਫਰਟੀਲਾਈਜ਼ਰ ਜਿਹੀਆਂ ਦੇਈ ਜਾਂਦੇ ਆ। ਨਾ ਉਹ ਆਪਣੇ ਕੰਮ ਆਉਣੀਆਂ, ਪਈਆਂ ਰਹਿਣੀਆਂ, ਨਾ ਉਹ ਕਿਸੇ ਗਰੋਥ ਗਰੂਥ, ਉੱਦਾਂ ਹੀ ਦੇਈ ਜਾਂਦੇ। ਇਸ ਕਰਕੇ ਮੇਰੇ ਵੀਰ ਥੋੜ੍ਹਾ ਜਿਹਾ ਸਬਰ ਰੱਖੋ, ਕੋਈ ਗੱਲ ਨਹੀਂ, ਮਿਲ ਜੂਗੀ ਡਾਈ, ਵਾਧੂ ਮਿਲ ਜੂਗੀ। ਤੇ ਹੁਣ ਤੇ ਨਾਲੇ ਤੁਹਾਨੂੰ ਪਤਾ ਵੀ ਇਹਨਾਂ ਦਿਨਾਂ 'ਚ ਹੁਣ ਪੈਸਾ ਟਕਾ ਕਿੱਥੇ ਹੋਣਾ, ਫਸਲ ਵਿਕੂਗੀ ਤੇ ਪੈਸੇ ਆਉਣੇ, ਹੁਣ ਤੇ ਪੈਸੇ ਲੱਗੀ ਜਾਂਦੇ ਆ। ਤੇ ਆਪਾਂ ਨੂੰ ਕੀ ਲੋੜ ਆ ਵਿਆਜ ਤੇ ਪੈਸੇ ਚੁੱਕ ਕੇ ਤੇ ਡਾਈ ਖਰੀਦ ਕੇ ਘਰੇ ਰੱਖਣੀ, ਮੁੜ ਕੇ ਕਹੀਦਾ ਕੀ ਰਾਜੇ ਦੀ ਪ੍ਰਜਾ ਹੋਣੀ ਆ, ਖਾਦਾਂ ਜੰਮਣੀਆਂ, ਕਿ ਜਾਂ ਨਵੀਂ ਨਵੀਂ ਖਾਦ ਆਣ ਕੇ ਪੈਣੀ, ਮੁੜ ਕੇ ਡਲੀਆ ਮਾਰਦੇ ਫਿਰਾਂਗੇ, ਪੋਰਾਂ ਝੜਦੀਆਂ ਫਿਰਨਗੀਆਂ। ਕੋਈ ਚੱਕਰ ਨਹੀਂ ਆ, ਖਾਦ ਖੂਣੋਂ ਨਹੀਂ ਕੋਈ ਰਹਿੰਦਾ, ਮਿਲ ਜਾਊਗਾ। ਤੇ ਮੇਰੇ ਵੀਰ ਕਾਹਲੇ ਨਾ ਪਾਓ ਤੇ ਆਪਣੇ ਲਾਗੇ ਲਾਗੇ ਜਿਹੜੇ ਡੀਲਰਸ਼ਿਪ ਆ, ਉਹਨਾਂ ਦੇ ਨਾਲ ਸੰਪਰਕ ਕਰਕੇ ਤੇ ਸਬਸਿਡੀਆਂ ਜਿਹੜੀਆਂ ਆਪਣੀਆਂ ਖੁੱਲ੍ਹੀਆਂ ਵਾ, ਉਹ ਸਬਸਿਡੀਆਂ ਭਰ ਦਿਓ। ਤੇ ਜੇ ਨਿਕਲ ਆਈ ਤੇ ਚਲੋ ਵਧੀਆ ਹੀ ਆ। ਉਹ ਚਲੋ ਆਪਣਾ ਮਨ ਨੂੰ ਧਰਾਸਾ ਹੁੰਦਾ, ਥੋੜ੍ਹੇ ਜਿਹੇ ਓਨੇ ਕੁ ਸੰਦ ਮਹਿੰਗੇ ਕਰ ਦਿੰਦੇ ਆ, ਬਾਕੀ ਚਲੋ ਕੁਛ ਨਾ ਕੁਛ ਤੇ ਬਚਤ ਹੁੰਦੀ ਆ। ਇਸ ਕਰਕੇ ਆਪਦੇ ਸਾਰੇ ਡੀਲਰਾਂ ਦੇ ਨਾਲ ਕਰਕੇ ਸੰਪਰਕ ਤੇ ਜਿੰਨਾ ਲਾਹਾ ਲਿਆ ਜਾਂਦਾ ਲੈ ਲਓ। ਤੇ ਹੋਰ ਬਾਕੀ ਸਾਰੇ ਇਲਾਕੇ ਕਿੱਦਾਂ, ਠੀਕ ਠਾਕ ਆ? ਝੋਨੇ ਕਿੱਦਾਂ ਸਾਰਿਆਂ ਦੇ? ਵੈਸੇ 110 ਤੇ 131 ਜਿਹੜਾ ਵਾ, ਇਹ ਤੇ ਬਹੁਤ ਡਿਮਾਂਡ 'ਚ ਆ, ਇਹ ਗਰੋਥ ਵੀ ਚੰਗੀ ਕਰਨ ਡਿਆ ਵਾ। ਆਪਾਂ 110 ਹੀ ਲਾਇਆ ਵਾ, ਹੁਣ ਬਸ ਸਪਰੇਅ ਕਰਨੀ ਆ ਇੱਕ, ਕਿਉਂਕਿ ਗੋਭ ਤੇ ਚਲੇ ਚੱਲਿਆ।
ਤੇ ਨਾਲੇ ਦੱਸੋ ਕਿਹੜੀ ਸਪਰੇਅ ਕਰੀਏ। ਉੱਦਾਂ ਤਾਂ ਵੈਸੇ ਅਸੀਂ ਫੇਮ ਹੀ ਕਰਦੇ ਹਰ ਸਾਲ, ਨਾਲ ਕੋਈ ਹੋਰ ਪਾ ਦਾਂਗੇ ਚੰਗੀ ਜਿਹੀ। ਵੈਸੇ ਚੰਗੀਆਂ ਦਵਾਈਆਂ ਇੱਕ ਮੇਰੇ ਵੀਰ ਨਾ ਹੋਰ ਤੁਹਾਡੇ ਨਾਲ ਕਰਨੇ ਆ ਆਪਾਂ ਵੀ ਮਾੜੀ ਦਵਾਈ ਨਾ ਕਰਿਆ ਕਰੋ। ਚੰਗੀ ਦਵਾਈ ਦੇ ਵਿੱਚ ਆਪਾਂ ਨੂੰ ਬਹੁਤ ਫਾਇਦਾ ਵਾ। ਚੰਗੀ ਦਵਾਈ ਦਾ ਰਿਜ਼ਲਟ ਵੀ ਚੰਗਾ ਵਾ, ਉਹ ਆਪਦਾ ਪੈਸੇ ਤੇ ਭਾਵੇਂ ਥੋੜ੍ਹੇ ਜਿਹੇ ਵੱਧ ਲੱਗਦੇ ਆ, ਪਰ ਉਹ ਆਪਦਾ ਨਾ ਰਿਜ਼ਲਟ ਸਹੀ ਦੇ ਦਿੰਦੀ ਆ। ਹੁਣ ਆਪਾਂ ਜੇ ਕਿਤੇ ਦੁਕਾਨਦਾਰ ਕੋਲ ਜਾ ਕੇ ਗੱਲ ਕਰਦੇ ਆ ਤੇ ਉਹਦੇ ਕੋਲ ਹਰ ਇੱਕ ਆਪਸ਼ਨ ਹੁੰਦੀ, ਉਹਨੇ ਆਪਦੇ ਗਾਹਕ ਨੂੰ ਵੀ ਖੁਸ਼ ਰੱਖਣਾ ਹੁੰਦਾ। ਜੇ ਉਹਨੇ ਮਹਿੰਗੀ ਦਵਾਈ ਦਿੱਤੀ ਪੈਂਦੀ ਸੱਟੇ ਤੇ ਗਾਹਕ ਨੇ ਆਖਣਾ ਵੀ ਮੈਂ ਦਵਾਈ ਯਾਰ ਫਲਾਨੀ ਦੁਕਾਨ ਤੋਂ ਸਸਤੀ ਮਿਲਦੀ ਤੇ ਇਹਨੇ ਮੈਨੂੰ ਵੱਧ ਦੇ ਦਿੱਤੀ। ਇਸ ਕਰਕੇ ਜਿਹੜੀ ਚੀਜ਼ ਮੰਗੋਗੇ ਦੁਕਾਨਦਾਰ ਨੇ ਤੇ ਵਿਚਾਰੇ ਨੇ ਉਹੀ ਦੇਣੀ ਆ। ਤੇ ਤੁਸੀਂ ਵਧੀਆ ਮਹਿੰਗੀਆਂ ਦਵਾਈਆਂ ਕਰਿਆ ਕਰੋ, ਮਾੜੀ ਦਵਾਈ ਕਰਨ ਦਾ ਕੋਈ ਫਾਇਦਾ ਨਹੀਂ। ਕਹਿੰਦੇ ਨੇ ਹੁੰਦੇ ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ। ਇਹੋ ਚੱਕਰ ਆ ਵੀ ਇੱਕ ਵਾਰ ਪੈਸੇ ਲੱਗੇ ਆਪਾਂ ਨੂੰ ਦੁਖਣੇ ਨਹੀਂ ਆ। ਤੇ ਜੇ ਵਾਰ-ਵਾਰ ਦੋ ਤਿੰਨ ਵਾਰੀ ਸਪਰੇਅ ਕਰਨੀ ਪਈ, ਪੰਪ ਚੁੱਕਣੇ ਪਏ, ਤੇ ਉਹ ਬੜਾ ਔਖਾ ਹੋ ਜਾਂਦਾ ਕੰਮ। ਤੇ ਇੱਕ ਵਾਰ ਮਸਾਂ ਸਿਰੇ ਲਾਈਦਾ, ਬੰਦੇ ਬੁੰਦੇ ਤੇ ਅੱਗੇ ਓਨੇ ਕੁ ਲੱਭਦੇ ਆ। ਤੇ ਮੇਰੇ ਵੀਰ, ਜਦੋਂ ਵੀ ਕੋਈ ਸਪਰੇਅ ਕਰਨੀ ਆ ਤੇ ਚੰਗੀ ਦਵਾਈ ਕਰਿਆ ਕਰੋ, ਤਾਂ ਜੋ ਤੁਹਾਡੀ ਫਸਲ ਦਾ ਵੀ ਨੁਕਸਾਨ ਨਾ ਹੋਵੇ। ਇੱਕ ਜਿਹੜੀਆਂ ਚੰਗੀਆਂ ਦਵਾਈਆਂ ਵਾ, ਉਹ ਆਪਣੇ ਮਿੱਤਰ ਕੀੜਿਆਂ ਨੂੰ ਨਹੀਂ ਮਾਰਦੀਆਂ, ਤੇ ਇਹ ਜਿਹੜੀਆਂ ਮਾੜੀਆਂ ਦਵਾਈਆਂ, ਉਹ ਤੇ ਜੋ ਸਭ ਕੁਛ ਮਾਰ ਦਿੰਦੀਆਂ। ਹੁਣ ਫੇਮ ਦਵਾਈ ਆ, ਤੁਸੀਂ ਵੇਖਿਓ, ਫੇਮ ਦਵਾਈ ਜੇ ਤੁਸੀਂ ਸਪਰੇਅ ਕਰੋਗੇ ਵੀ ਤੇ ਉਹ ਜਾਲਾ ਉੱਤੇ ਪਿਆ ਰਹੂਗਾ, ਜਾਲੇ ਵਾਲਾ ਕੀੜਾ ਨਾ ਮਰੂਗਾ ਤੇ ਥੱਲੇ ਸੁੰਡੀ ਮਰ ਜੂਗੀ। ਇਸ ਕਰਕੇ ਤੇ ਜਿਹੜੀ ਪਹਿਲੀ ਸਪਰੇਅ ਤੁਸੀਂ ਕਰਨੀ ਆ, ਉਹ ਕਰਨੀ ਆ ਜਦੋਂ ਗੋਭ ਥੱਲਿਓਂ ਸਟਾਰਟ ਹੋ ਗਈ ਨਾ। ਕਈ ਵੀਰ ਕਰਦੇ ਆ ਵੀ 10% ਨਿਸਰੇ ਤੇ। ਵੀਰ ਜੀ, ਜਦੋਂ 10% ਝੋਨਾ ਨਿਸਰ ਜਾਂਦਾ ਨਾ, ਉਦੋਂ ਆਪਣਾ ਨੁਕਸਾਨ ਵੀ ਹੋ ਜਾਂਦਾ ਵਾ। ਇਸ ਕਰਕੇ ਜਦੋਂ ਗੋਭ ਥੱਲਿਓਂ ਤੁਹਾਨੂੰ ਲੱਗਦਾ ਵੀ ਹੁਣ ਗੋਭ ਸਟਾਰਟ ਹੋ ਚੱਲੀ ਆ, ਉਸੇ ਟਾਈਮ ਉਹਦੇ ਉੱਤੇ ਆਪਣੀ ਕੀੜੀ ਵਾਲੀ ਜਾਂ ਕੋਈ ਵੀ ਸਪਰੇਅ ਜਿਹੜੀ ਤੁਸੀਂ ਮਾਰਦੇ ਆ, ਉਹ ਜ਼ਰੂਰ ਮਾਰੋ, ਤਾਂ ਜੋ ਜਿਹੜੀ ਆ ਗੋਭ ਨੂੰ ਕੱਟਣ ਤੋਂ ਪਹਿਲਾਂ ਹੀ ਉਹਦਾ ਜਿਹੜਾ ਰੋਕਥਾਮ ਕੀਤਾ ਜਾਵੇ। ਜਦੋਂ ਆਪਾਂ ਪਈ ਤੋਂ ਮਾਰ ਦਿੰਦੇ ਆ, ਫੇਰ ਕੋਈ ਵੀ ਦਵਾਈ ਜਿਹੜੀ ਆ ਕੀੜੀ ਨੂੰ ਨਹੀਂ ਮਾਰਦੀ, ਫੇਰ ਉਹ ਕੀੜੀ ਆਪਦਾ ਨੁਕਸਾਨ ਕਰ ਹੀ ਜਾਂਦੀ। ਹੁਣ ਇੰਨੀ ਫਸਲ ਸਾਂਭੀ ਆ ਤੇ 5 ਦਿਨ ਅਗੇਤਰੀ ਕੀ ਤੇ ਪਛੇਤਰੀ ਕੀ। ਇਸ ਕਰਕੇ ਮੇਰੇ ਵੀਰ, ਜਿਹੜੀ ਪਹਿਲੀ ਸਪਰੇਅ ਕਰਨੀ ਆ, ਜਦੋਂ ਪੈਪ ਬਣ ਗਿਆ ਨਾ ਆਪਣੇ ਬੂਟੇ ਦਾ, ਪੈਪ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਆਪਣੀ ਗੋਭ ਜਿਹੜੀ ਆ। ਅੱਜ ਹੋ ਗਿਆ ਹਨੇਰਾ, ਹੁਣ ਕੰਮ ਹੋ ਗਿਆ ਖਤਮ, ਬੰਦੇ ਆਉਂਦੇ ਲੇਟ।